ਜੀ।
No, but genuinely I really like
ਹੁਣ ਤੂੰ ਆਪ ਚੁੱਪ ਹੋ ਗਈ। ਅੱਛਾ।
ਤੂੰ ਚੁੱਪ ਕਰ ਰਿਹਾ ਯਾਰ।
ਅੱਛਾ, ਸੌਰੀ ਯਾਰ।
माइक निकाल लेंगे इनका प्लीज।
ਮੈਂ ਚੁੱਪ ਹੋ ਗਿਆ ਹੁਣ।
ਉਹ ਫਿਰ ਵੀ ਨਹੀਂ ਚੁੱਪ ਹੋਣਾ।
No.
ਅੱਛਾ, ਚਲੋ।
ਇੱਕ ਨਾ ਮੂੰਹ ਤੇ ਲਾਉਣ ਵਾਸਤੇ ਨਾ ਜੇ ਅੱਗੇ ਤੋਂ ਆਪਾਂ ਇੱਕ ਚੋਟੀ ਰੱਖਣੀ ਹੈ, ਠੀਕ ਹੈ, ਉਹਦਾ ਕੁਐਸਚਨ ਖਤਮ ਹੋਇਆ, ਆਪਾਂ ਉਹਦੇ ਮੂੰਹ ਤੇ ਲਾ ਦਿਆ ਕਰਨੀ ਹੈ। ਉਹਦੇ ਜਦੋਂ ਉਹਦਾ ਕੁਐਸਚਨ ਦੁਬਾਰਾ ਆਇਆ, ਉਦੋਂ ਪੱਟ ਲਿਆ ਕਰਨੀ ਹੈ, ਠੀਕ ਹੈ।
ਅੱਛਾ, ਇੱਕ ਚੀਜ਼ ਹੋਰ ਜੋ ਮੈਂ ਤੁਹਾਨੂੰ ਕੰਪਲੀਮੈਂਟ ਦੇਣਾ ਚਾਹਾਂਗੀ, ਇਹ ਡਾਇਰੈਕਟਰ ਤੇ ਐਕਟਰ ਦੀ ਤੁਹਾਡੀ ਨਾ ਆਪਸ ਚ ਕੈਮਿਸਟਰੀ ਬਹੁਤ ਵਧੀਆ ਦੋਵਾਂ ਦੀ।
ਸੋਚੋ, ਹੀਰੋਇਨ ਵਿੱਚ ਬੈਠੀ ਹੈ, ਇਹਦੀ ਕੈਮਿਸਟਰੀ ਬਾਰੇ ਕਿਵੇਂ ਐਕਟਰ ਔਰ ਡਾਇਰੈਕਟਰ ਦੀ ਕੈਮਿਸਟਰੀ ਸ਼ਵੇਤਾ ਜੀ।
ਮੈਂ ਕਹਾ ਆਪਾਂ ਜਦੋਂ ਸਕੂਲ ਜਾ ਰਹੇ ਹੁੰਦੇ ਹਾਂ ਨਾ, ਜਿਹੜੇ ਦਿਨਾਂ 'ਚ, ਉਦੋਂ ਆਪਾਂ ਐਗਜ਼ਾਮ ਦਿੰਦੇ ਹਾਂ, ਪੰਜਵੀਂ ਦਾ ਐਗਜ਼ਾਮ, ਛੇਵੀਂ ਦਾ ਐਗਜ਼ਾਮ, ਸੱਤਵੀਂ ਦਾ ਐਗਜ਼ਾਮ, ਅੱਠਵੀਂ ਦਾ ਐਗਜ਼ਾਮ।
ਹਾਂਜੀ। ਜੀ।
ਉਦੋਂ ਆਪਾਂ ਸਾਰੇ ਐਗਜ਼ਾਮ ਤੋਂ ਪਹਿਲਾਂ ਕੌਨਸ਼ੀਅਸ ਹੋ ਰਹੇ ਹੁੰਦੇ ਹਾਂ।
ਹਾਂਜੀ।
ਨੌਵੀਂ ਦੇ ਐਗਜ਼ਾਮ ਤੱਕ, 10ਵੀਂ ਦਾ ਜਦੋਂ ਐਗਜ਼ਾਮ ਹੁੰਦਾ, ਉਦੋਂ ਆਪਾਂ ਸੁਪਰ ਕੌਨਸ਼ੀਅਸ ਹੁੰਦੇ ਹਾਂ।
ਹੂੰ। ਹਾਂਜੀ।
ਮੈਂ ਕਦੇ ਯੂਕੇ ਨਹੀਂ ਗਿਆ, ਪਰ ਮੈਂ ਫਿਲਮ ਲਿਖ ਲਈ ਯੂਕੇ ਦੀ, ਇਹ ਯੂਕੇ 'ਚ ਕਿੱਦਾਂ ਹੋਇਆ, ਕਿੱਦਾਂ ਹੋਏਗਾ।
ਹੂੰ। ਹਾਂ। ਹੂੰ।
ਬਟ ਇਹ ਫਿਲਮ ਬਣਾਉਣ ਤੋਂ ਪਹਿਲਾਂ
ਜੀ।
ਮੈਂ ਸਰਪੰਚੀ ਲੜਾਉਣੀ ਆ।
ਚਲਾ ਦਿੰਦੇ ਆ।
हाँ, मैं ठीक है, मैं कुछ कह रहा था।
ਹਾਂ, ਮੈਂ ਸਾਡੇ ਪਿੰਡ ਵੋਟ ਬਣਵਾ ਕੇ ਸਰਪੰਚੀ ਲੜਾਉਣੀ ਆ।
हाँ, मैं कर दो
ਕੀ ਬਾਤ ਹੈ।
ਹਾਂ,
सर, बिल्कुल सर।
ਫੀਮੇਲ ਵਾਲੀ ਜਿੰਨੀ ਵੀ VOTING ਹੋਏਗੀ, ਇਹਨਾਂ ਨੂੰ ਹੀ ਜਾਏਗੀ।
Thank you.
ਐਡਾ ਭਲਾ ਮਾਨਸ ਨਹੀਂ ਹੈ।
ਇਹ ਕੁਝ ਤਾਲੀ ਨਹੀਂ ਦੇਣਾ ਮੈਂ ਅੱਜ ਕੱਲ੍ਹ ਤਾਂ।
ਜਿਵੇਂ ਹੁਣ ਇੰਨੇ ਕਾਮੇਡੀਅਨ ਇਕੱਠੇ ਹੋ ਗਏ ਤਾਂ ਮਤਲਬ ਉੱਥੇ ਸੈੱਟ ਤੇ ਮਹਿਫਿਲ ਲੱਗਦੀ ਹੁੰਦੀ ਸੀ, ਅੱਜ ਤੇਰੀ ਵਾਰੀ ਹੈ, ਅੱਜ ਤੇਰੀ ਵਾਰੀ ਹੈ, ਐਦਾਂ ਹੁੰਦਾ ਸੀ?
ਇਹ ਤਾਂ ਤੁਸੀਂ ਦੱਸੋ, ਮਹਿਫਿਲ ਲੱਗਦੀ?
ਹਾਂ, ਮੈਂ ਬਹੁਤ ਮਹਿਫਲ ਲੱਗਦੀ ਸੀਗੀ।
ਹਾਂ।
ਕੋਈ ਮਹਿਫਿਲ ਨਹੀਂ ਲੱਗਦੀ ਸੀ, ਇਹ ਟਾਈਮ ਹੀ ਨਹੀਂ ਦਿੰਦਾ ਸੀ। ਹੈਂ?
ਅੱਛਾ।
ਅਰੇ ਸਰ, ਹਰਦੀਪ ਸਰ ਜੋ ਹੈ ਉਹ ਗਾਣਾ ਮਤਲਬ ਬਿਲਕੁਲ ਬਹੁਤ ਸਟਾਈਲ ਚ
ਹੂੰ।
ਉਹ ਚੱਕ ਮੇਰੇ
ਵਾਹ।
ਅੱਛਾ, ਕੀ ਬਾਤ ਹੈ।
ਉਹ ਐਕਚੁਅਲੀ ਕੀ ਹੈ ਨਾ, ਉਹਨਾਂ ਨੂੰ ਪੁਰਾਣੇ ਗਾਣੇ ਬਹੁਤ ਜ਼ਿਆਦਾ ਆਉਂਦੇ ਨੇ, ਉਹ ਭੰਡਾਰ ਹੈ ਇੱਕ ਪੁਰਾਣੇ ਗਾਣੇ।
ਹੂੰ।
लाइक मैंने पहले भी कहा, जब मैंने स्क्रिप्ट सुना यूनिक था and I grabbed the opportunity and I was like waiting.
ਕਦੋਂ ਦਾ ਵੇਟ ਕਰ ਰਿਹਾ ਸੀ ਇਸ ਗੱਲ ਦਾ। ਸਕ੍ਰਿਪਟ ਬਹੁਤ ਵਧੀਆ
No, really, really, it was unique यार, अभी सच बात है।
Gabruu TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ 22 ਤਰੀਕ ਨੂੰ ਫਿਲਮ ਆ ਰਹੀ ਹੈ ਹੇ ਸਿਰੀ ਵੇ ਸਿਰੀ। ਟ੍ਰੇਲਰ ਤੁਸੀਂ ਸਾਰੇ ਵੇਖ ਚੁੱਕੇ ਹੋ ਤੇ ਮੇਰੇ ਨਾਲ ਹੈ ਫਿਲਮ ਦੀ ਸਟਾਰ ਕਾਸਟ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਤੁਹਾਡੇ ਤਿੰਨਾਂ ਤੋਂ ਸ਼ੁਰੂਆਤ ਕਰਦੇ ਹਾਂ ਕਿ ਟ੍ਰੇਲਰ ਜਦੋਂ ਰਿਲੀਜ਼ ਹੋਇਆ ਹੈ ਨਾ, ਇੱਕ ਨਾ ਮਨ ਦੇ ਵਿੱਚ ਡਰ ਹੁੰਦਾ ਵੀ ਪਤਾ ਨਹੀਂ ਲੋਕ ਪਸੰਦ ਕਰਨਗੇ ਕਨਸੈਪਟ ਨੂੰ, ਪਤਾ ਨਹੀਂ ਨਹੀਂ, ਹੈ ਨਾ। ਜਦੋਂ ਰਿਲੀਜ਼ ਹੋਇਆ ਐਂਡ ਜਦੋਂ ਰਿਵਰਟ ਬੈਕ ਮਿਲਿਆ ਕਿ ਟ੍ਰੇਲਰ ਦੇ ਵਿੱਚ ਲੋਕਾਂ ਨੇ ਕਨੈਕਟ ਕੀਤਾ ਖੁਦ ਨਾਲ, ਸੋ ਉਦੋਂ ਕੀ ਫੀਲਿੰਗ ਸੀਗੀ ਮਨ ਦੇ ਵਿੱਚ?
ਮੈਂ ਤਾਂ
ਹਾਂ ਹਾਂ, ਬਿਲਕੁਲ ਬਿਲਕੁਲ।
ਮੈਂ ਬਹੁਤ ਜ਼ਿਆਦਾ ਇਮੋਸ਼ਨਲ ਸੀ, ਬਹੁਤ Excited ਸੀ, ਕਿਉਂਕਿ ਮੇਰੇ ਲਈ ਕਾਫੀ ਟਾਈਮ ਤੋਂ ਬਾਅਦ, ਆਲਮੋਸਟ 7-8 ਸਾਲ ਤੋਂ ਬਾਅਦ ਮੈਂ ਕੋਈ ਵਧੀਆ ਜਿਹੀ ਫਿਲਮ ਪੰਜਾਬੀ ਸਿਨੇਮਾ ਮੈਨੂੰ ਮਿਲ ਰਹੀ ਹੈ, ਜਿੱਥੇ ਮੈਂ ਲੈ ਕਰ ਆ ਰਿਹਾ ਆਪਣੀ ਆਡੀਅੰਸ ਲਈ, ਤਾਂ ਜਿਨ੍ਹਾਂ ਨੂੰ ਮੈਂ ਕਹਿ ਸਕਦਾ ਕਿ ਹਾਂਜੀ, ਤੁਸੀਂ ਪਲੀਜ਼ ਜਾ ਕੇ ਇਹ ਫਿਲਮ ਵੇਖੋ।
ਹੂੰ ਹੂੰ
ਤਾਂ ਮੈਂ ਆਪ Excited ਹਾਂ ਇਸ ਫਿਲਮ ਨੂੰ ਲੈ ਕੇ। ਮੈਨੂੰ ਹਮੇਸ਼ਾ ਲੱਗਦਾ ਹੈ ਕਿ ਜੋ ਫਿਲਮ ਮੈਂ ਆਪਣੇ ਮਾਪਿਆਂ ਨੂੰ ਦਿਖਾ ਸਕਦਾ, ਉਹ ਫਿਲਮ ਐਕਚੁਅਲੀ ਉਹ ਫਿਲਮ ਹੈ ਜਿਹਨੂੰ ਲੈ ਕੇ ਮੈਂ ਆਪ Excited ਹਾਂ, Confident ਹਾਂ, ਖੁਸ਼ ਹਾਂ, ਤੇ ਮੈਂ ਚਾਹਾਂਗਾ ਕਿ ਉਹ ਫਿਲਮ ਆਡੀਅੰਸ ਵੀ ਵੇਖੇ।
ਜੀ
ਤੇ ਹੇ ਸਿਰੀ ਵੇ ਸਿਰੀ ਉਹ ਫਿਲਮ ਹੈ ਮੇਰੇ ਲਈ। ਐਂਡ ਜਦੋਂ ਮੈਂ ਇਹਦਾ ਟ੍ਰੇਲਰ ਵੇਖਿਆ ਸੀ, ਮੈਂ ਨਰਵਸ ਸੀ, ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਯਾਰ ਨਵਾਂ ਕਨਸੈਪਟ ਹੈ, ਆਡੀਅੰਸ ਕੀ ਰਿਐਕਟ ਕਰੂਗੀ, ਇਹ ਨਾ ਫੀਲ ਕਰੇ ਕਿ ਯਾਰ ਨਾਰਮਲ ਜਿਹੀ ਉਹੀ ਟਾਈਪ ਦੀ ਕਾਮੇਡੀ ਹੈ।
ਹੂੰ ਹੂੰ
ਪਰ ਜਦੋਂ ਫਿਲਮ ਦਾ ਟ੍ਰੇਲਰ ਆਇਆ ਐਂਡ 3 ਮਿਲੀਅਨ ਦੇ ਉੱਤੇ ਵਿਊਜ਼ ਹੋ ਗਏ ਨੇ, ਹੁਣ ਵੀ ਚੱਲ ਰਿਹਾ, ਇੰਨਾ ਵਧੀਆ ਰਿਸਪੌਂਸ ਮਿਲਿਆ।
ਹੂੰ ਹਾਂਜੀ
ਤੇ ਸਰ ਦਾ ਜੇ ਕਨਸੈਪਟ ਹੈ ਸਿਰੀ ਦਾ, ਉਹ ਇਮੋਸ਼ਨਲ ਕਨਸੈਪਟ, ਇੰਨਾ ਬੌਂਡ ਉਹਦਾ ਇੰਨਾ ਵਧੀਆ ਤਰੀਕਾ ਨਾਲ ਕਨੈਕਟ ਹੋਇਆ, ਕਿਉਂਕਿ ਹਰਦੀਪ ਸਰ, ਅਨੀਤਾ ਮੈਮ ਨੇ ਇੰਨਾ ਵਧੀਆ ਉਹ ਕੈਰੈਕਟਰ ਸਪੇਸ, ਟਾਈਟਲ ਰੋਲ ਉਹਨਾਂ ਦੋਨਾਂ ਨੇ ਪਲੇ ਕੀਤਾ ਇਸ ਫਿਲਮ 'ਚ।
ਜੀ।
ਤੇ ਮੈਂ ਜੈਨੂਇਨਲੀ ਇਹ ਫੀਲ ਕਰਦਾ ਰੱਬ ਦੀ ਮਿਹਰ ਹੈ ਕਿ ਇਸ ਫਿਲਮ ਨੂੰ ਇੰਨਾ ਵਧੀਆ ਰਿਸਪੌਂਸ ਆਲਰੇਡੀ ਮਿਲ ਰਿਹਾ।
ਹੂੰ ਅਵਤਾਰ ਸਰ, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੀ ਕਿਉਂਕਿ ਤੁਹਾਡੇ ਮੋਢਿਆਂ ਤੇ ਬਹੁਤ ਉਹ ਹੈ ਪਰ।
ਹਾਂ ਰਾਜੇ, ਹਾਂ ਮੈਂ ਉਹੀ ਦੱਸ ਰਿਹਾ। ਆਪਾਂ ਜਦੋਂ ਸਕੂਲ ਜਾ ਰਹੇ ਹੁੰਦੇ ਹਾਂ ਨਾ ਜਿਹੜੇ ਦਿਨਾਂ 'ਚ, ਉਦੋਂ ਆਪਾਂ ਐਗਜ਼ਾਮ ਦਿੰਦੇ ਹਾਂ, ਪੰਜਵੀਂ ਦਾ ਐਗਜ਼ਾਮ, ਛੇਵੀਂ ਦਾ ਐਗਜ਼ਾਮ, ਸੱਤਵੀਂ ਦਾ ਐਗਜ਼ਾਮ, ਅੱਠਵੀਂ ਦਾ ਐਗਜ਼ਾਮ।
ਹਾਂਜੀ ਜੀ।
ਉਦੋਂ ਆਪਾਂ ਸਾਰੇ ਐਗਜ਼ਾਮ ਤੋਂ ਪਹਿਲਾਂ ਕੌਨਸ਼ੀਅਸ ਹੋ ਰਹੇ ਹੁੰਦੇ ਹਾਂ।
ਹਾਂਜੀ।
ਨੌਵੀਂ ਦੇ ਐਗਜ਼ਾਮ ਤੱਕ।
ਹੂੰ
10ਵੀਂ ਦਾ ਜਦੋਂ ਐਗਜ਼ਾਮ ਹੁੰਦਾ, ਉਦੋਂ ਆਪਾਂ ਸੁਪਰ ਕੌਨਸ਼ੀਅਸ ਹੁੰਦੇ ਹਾਂ,
ਹਾਂਜੀ,
ਵਾਹ,
ਹਨਾ, ਕਿਉਂਕਿ ਬੋਰਡ ਦਾ ਐਗਜ਼ਾਮ ਹੁੰਦਾ।
ਬਿਲਕੁਲ, ਹਾਂ।
ਇਹ ਮੇਰਾ ਬੋਰਡ ਦਾ ਐਗਜ਼ਾਮ ਸੀਗਾ, ਹਨਾ।
ਅੱਛਾ।
ਕਿਉਂਕਿ ਇਹ ਮੈਂ ਜਿਹੜੀ ਇਹ ਸਟੋਰੀ ਲਿਖੀ ਸੀਗੀ, ਇਹ ਆਮ ਜਿੱਦਾਂ ਫਿਲਮ ਲਿਖਦਾ ਉੱਦਾਂ ਨਹੀਂ ਸੀਗੀ।
ਹੂੰ
ਇੱਕ ਮੈਂ ਆਪਦੀ ਕਹਾਣੀ, ਆਪਦੇ ਖੇਤਾਂ ਦੀ ਕਹਾਣੀ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਦੇਖਾਂ ਵੀ ਮੇਰੀ ਕਹਾਣੀ ਜਾਂ ਆਮ ਲੋਕਾਂ ਦੀ ਕਹਾਣੀ ਲੋਕਾਂ ਨੂੰ ਕਿੰਨੀ ਕੁ ਪਸੰਦ ਆਉਂਦੀ ਹੈ।
ਹੂੰ ਹੂੰ
ਆਮ ਖੇਤਾਂ ਵਾਲੇ ਬੰਦਿਆਂ ਦੀ ਕਹਾਣੀ, ਖੇਤਾਂ ਵਾਲਿਆਂ ਬੰਦਿਆਂ ਦੀ ਕਹਾਣੀ ਕੰਟਰਾਸਟ ਯੂਕੇ ਦੇ ਨਾਲ, ਹਨਾ।
ਹਾਂ।
ਸੋ ਇਸ ਕਰਕੇ ਮੈਂ ਥੋੜ੍ਹਾ ਸੁਪਰ ਕੌਨਸ਼ੀਅਸ ਸੀਗਾ। 10ਵੀਂ ਦੇ ਐਗਜ਼ਾਮ, ਜਿਹੜੇ ਬੋਰਡ ਦੇ ਐਗਜ਼ਾਮ ਹੁੰਦੇ ਨੇ, ਉਹ ਵਾਲਾ ਕੌਨਸ਼ੀਅਸ ਸੀਗਾ।
ਹੂੰ।
क्या होता है। श्वेता मैम, आपसे जानना चाहूँगी कि जब आपको ये स्क्रिप्ट मिली तो आपने कैसे हाँ किया कि हाँ ये कंसेप्ट मुझे करना चाहिए, क्योंकि ये आपकी पहली फिल्म थी, तो आपने बहुत सोचा होगा।
Yes. बिल्कुल नहीं सोचा, मैं तो बहुत ज़्यादा ही Excited थी because आज तक जेन्युइनली ना मैंने ऐसी पिक्चर देखी है, ना करी है, ना सुनी है इसके बारे में।
नहीं सोचा। हम्म हम्म हम्म।
सो बहुत यूनिक कॉन्सेप्ट था, बहुत ज़्यादा ही नया कॉन्सेप्ट है एंड
श्वेता जी ने कम सोचा था, वो इंदर जी को सुनाई थी मैंने।
मैंने तो सोचा ही नहीं।
मैंने बोला ये है ना, मैंने क्योंकि वो इतने मतलब बड़े लोग हैं, है ना, फिल्म इंडस्ट्री के बहुत दिग्गज हैं, है ना।
बिल्कुल, हाँ जी जी।
मैंने उनको डरते डरते सुनाई और मैं उनके माथे के रिएक्शन चेक कर रहा था।
हम्म।
मैंने बोला श्वेता जी तो कर ही लेंगे, जब अगर मतलब वहाँ हेड ऑफिस से ओके हो गया, बाकी तो सब कुछ हो जाएगा, है ना।
<laughs> अगर हाँ <laughs> इंदर सर ने ओके कर
उनको जब मैंने
ਇਹ ਵਧੀਆ।
दिया अगर।
पूरी सुनाई तो खड़े हुए, यार वेरी गुड।
<laughs> हाँ हाँ।
उन्होंने बोला वेरी गुड, है ना, बहुत अच्छी स्टोरी है, है ना, बहुत अच्छा कंटेंट है।
हम्म।
उसके बाद मुझे आगे श्वेता जी कब कर रही हैं, कैसे कर रही हैं, तो मैंने ज़्यादा सुना ही नहीं, मैं समझ गया था।
ਬੜਾ
हाई कोर्ट से ग्रीन सिग्नल मिल गया ना।
<laughs>
No, but genuinely, I sir, no, <laughs> not at all.
Please don't mind है, मैंने सच बोला है
ओह,
और उनको सुनाते हुए मैं कॉन्शियस जरूर था।
No,
हम्म। क्या बात है।
वो तो <laughs> but no, genuinely even dad, उनको बहुत ज़्यादा पसंद आई ये स्टोरी एंड सर is तो वेरी गुड, मतलब इतने अच्छे इंसान हैं, मतलब I don't have words only to like explain.
हम्म हम्म।
He is like my dad only.
ਵਾਹ, ਕੀ ਬਾਤ ਹੈ।
Thank you.
<laughs>
ਇਹ ਬਹੁਤ ਵੱਡਾ ਕੰਪਲੀਮੈਂਟ ਹੈ, ਇਹ ਅਸੀਂ ਕਿਸੇ ਕਿਸੇ ਨੂੰ ਹੀ ਦਿੰਦੇ ਹੁੰਦੇ ਆ।
ਵਾਹ।
ਇਹ ਕੀ ਬਾਤ ਹੈ। ਅੱਛਾ ਸਰ, ਕਈ ਵਾਰੀ ਹੁੰਦਾ ਸਾਡੇ ਮਾਈਂਡ ਦੇ ਵਿੱਚ ਤਾਂ ਹੁੰਦਾ ਕਨਸੈਪਟ, ਬਟ ਉਹਨੂੰ ਜਦੋਂ ਅਸੀਂ ਫਿਲਮਾਉਂਦੇ ਆ ਨਾ ਤਾਂ ਉਹ ਮਤਲਬ ਕਾਫੀ ਡਿਫਿਕਲਟ ਹੋ ਜਾਂਦਾ। ਤਾਂ ਇਹ ਤੁਹਾਡੇ ਨਾਲ ਸੀਗਾ ਕਿ ਯਾਰ ਮੈਂ ਬਣਾ ਤੇ ਲਿਆ, ਲਿਖ ਲਿਆ, ਬਟ ਹੁਣ ਅਗਰ ਇਹਨੂੰ ਮੈਂ ਕਰਨਾ ਆ, ਸ਼ੂਟ ਕਰਨਾ ਆ, ਤਾਂ ਇਹ ਚੀਜ਼ਾਂ ਨਹੀਂ ਹੋ ਪਾਣੀਆਂ ਹੈ ਨਾ ਐਪਰੋਪ੍ਰੀਏਟ ਤਰੀਕੇ ਦੇ ਨਾਲ, ਤਾਂ ਮੈਂ ਇਹਨੂੰ ਹੁਣ ਚੇਂਜ ਕਰ ਲਾਂ।
ਨਹੀਂ ਰਾਜੇ, ਮੈਨੂੰ ਇਹ ਸੀਗਾ ਮੈਂ ਲਿਖ ਲਿਆ, ਮੈਂ ਕਦੇ ਯੂਕੇ ਨਹੀਂ ਗਿਆ, ਪਰ ਮੈਂ ਫਿਲਮ ਲਿਖ ਲਈ ਯੂਕੇ ਦੀ, ਇਹ ਯੂਕੇ 'ਚ ਕਿੱਦਾਂ ਹੋਇਆ, ਕਿੱਦਾਂ ਹੋਏਗਾ।
ਹੂੰ। ਹਾਂ। ਹੂੰ।
ਬਟ ਇਹ ਫਿਲਮ ਬਣਾਉਣ ਤੋਂ ਪਹਿਲਾਂ ਮੈਂ ਇੱਕ ਮਹੀਨਾ ਯੂਕੇ ਲਾ ਕੇ ਆਇਆ ਸੀਗਾ।
ਜੀ।
ਮੈਂ ਸਾਰੀਆਂ ਚੀਜ਼ਾਂ ਅਬਜ਼ਰਵ ਕੀਤੀਆਂ ਵੀ ਜਿਹੜੀਆਂ ਮੈਂ ਲਿਖੀਆਂ ਨੇ ਉਹ ਕਰੈਕਟ ਤਾਂ ਹੈਗੀਆਂ ਨੇ।
ਅੱਛਾ, ਕੀ ਬਾਤ ਹੈ। ਹੂੰ ਹੂੰ।
ਜੇ ਕਿਤੇ ਮਾੜਾ ਮੋਟਾ 19 ਕੀ ਫਰਕ ਸੀਗਾ, ਉਹ ਮੈਂ ਸਾਰਾ ਕੱਢ ਲਿਆ ਸੀਗਾ। ਬਾਕੀ ਸਾਰੀਆਂ ਚੀਜ਼ਾਂ ਕੁਦਰਤੀ ਪਰਮਾਤਮਾ ਮੰਨਿਓ, ਕਿਉਂਕਿ ਫਿਲਮਾਂ ਦੇਖੀਆਂ ਹੋਈਆਂ ਸੀ, ਉਹ ਸਾਰੀਆਂ ਚੀਜ਼ਾਂ ਫਿੱਟ ਬੈਠ ਗਈਆਂ ਸਾਂਚੇ 'ਚ।
ਕੀ ਬਾਤ ਹੈ। ਅੱਛਾ ਆਰਿਆ ਸਰ, ਜਦੋਂ ਤੁਸੀਂ ਕਰ ਰਹੇ ਸੀਗੇ ਫਿਲਮ ਹੈ ਨਾ, ਅਸੀਂ ਤੁਹਾਡੇ ਸਟੈਂਡ ਅਪ ਵੇਖਦੇ ਆ, ਉੱਤੋਂ ਤੁਹਾਡੇ ਨਾਲ ਜਿਹੜੇ ਸੀਰੀ ਇਹਨਾਂ ਨੇ ਕਾਸਟ ਕੀਤੇ ਨੇ ਹਰਦੀਪ ਸਰ ਤੇ ਉੱਤੋਂ ਅਨੀਤਾ ਮੈਮ, ਤੇ ਉਹ ਵੀ ਬਹੁਤ ਵੱਡੇ ਕਾਮੇਡੀਅਨ ਨੇ, ਤਾਂ ਮਤਲਬ ਤੁਹਾਨੂੰ ਸਕ੍ਰਿਪਟ ਦੀ ਲੋੜ ਪਈ ਤਿੰਨਾਂ ਨੂੰ ਜਾਂ ਫਿਰ ਆਪਣਾ ਹੀ ਚੱਲਦਾ ਰਿਹਾ ਤਿੰਨਾਂ ਦਾ?
ਹਾਂਜੀ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਕ੍ਰਿਪਟ ਇਹਨਾਂ ਨੇ ਬਹੁਤ ਵਧੀਆ ਲਿਖੀ ਤੇ ਚਲੋ ਇੰਪਰੋਵਾਈਜ਼ੇਸ਼ਨਸ ਤਾਂ ਅਸੀਂ ਕਰ ਹੀ ਸਕਦੇ ਹਾਂ, ਬਟ ਜਦੋਂ ਸਾਡੇ ਸਾਹਮਣੇ ਮੈਂ ਕਹਾਂ ਨਾ ਸਕ੍ਰਿਪਟ ਹੀ ਨਹੀਂ ਵਧੀਆ ਹੈ ਤੇ ਅਸੀਂ ਉਹਦੇ ਮਤਲਬ ਉਹਦੇ ਉੱਤੇ ਕੁਝ ਵੀ ਕरें ਤਾਂ ਚੀਜ਼ ਹੋਰ ਹੀ ਬੈਟਰ ਹੋਵੇਗੀ, but script by itself 100%
ਹੂੰ ਹੂੰ
Script actually ਕੀ ਹੈ, ਮੇਰੀ ਸਟੋਰੀ ਸੀਗੀ, ਆਪਣਾ ਸਕਰੀਨ ਤੇ ਡਾਇਲੋਗ ਲਿਖੇ ਸੀਗੇ ਅਮਨ ਸਿੱਧੂ ਨੇ।
ਬਹੁਤ ਸਹੀ।
ਜੀ।
ਉਹ ਮੁੰਡੇ ਨੇ ਬਹੁਤ ਮਿਹਨਤ ਕੀਤੀ, ਬਹੁਤ ਮਿਹਨਤੀ ਆ। ਉਹਨੇ ਬਹੁਤ ਟਕਾ ਟਕਾ ਕੇ, ਟਕਾ ਟਕਾ ਕੇ, ਟਕਾ ਟਕਾ ਕੇ ਉਹਦਾ ਵੀ ਯੂਕੇ ਚੱਕਰ ਮਰਵਾ ਕੇ ਲੈ ਕੇ ਆਇਆ ਸੀ। ਮੈਂ ਆਖਿਆ ਵੀ ਸਾਰੀਆਂ ਚੀਜ਼ਾਂ ਇੱਕ ਵਾਰੀ ਕਲੀਅਰ ਹੋ ਜਾਣ, ਹਨਾ, ਅੱਗੇ ਪਿੱਛੇ ਹੋ ਨਾ ਹੋਵੇ।
ਹੂੰ
ਉਹ ਸਾਰੀਆਂ ਉਹਨੇ ਬਹੁਤ ਸੋਹਣੀਆਂ ਬਣਾਈਆਂ ਨੇ।
ਹੂੰ
ਪਰ ਇੱਕ ਚੀਜ਼ ਹੈ, ਹਰਦੀਪ ਸਰ ਐਂਡ ਅਨੀਤਾ ਮੈਮ ਦੇ ਨਾਲ ਕੰਮ ਕਰਦੇ ਹੋਏ ਨਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੈਂ ਸਟੈਂਡ ਅਪ ਕਾਮੇਡੀ ਕਰਦਾ ਐਂਡ ਆਬਵੀਅਸਲੀ, ਬਟ ਮੈਂ ਉਹਨਾਂ ਦੇ ਸਾਹਮਣੇ, ਮੈਂ ਸੱਚੀ ਕਹਾਂਗਾ, ਮੇਰਾ ਕੱਦ ਕੁਝ ਵੀ ਨਹੀਂ ਹੈ ਉਹਨਾਂ ਦੇ ਐਕਟਿੰਗ ਦੇ ਸਾਹਮਣੇ ਤੇ ਉਹਨਾਂ ਦੇ ਟੈਲੈਂਟ ਦੇ ਸਾਹਮਣੇ।
ਹਾਂਜੀ,
ਐਂਡ ਟਾਈਟਲ ਰੋਲ ਜਿਸ ਤਰੀਕੇ ਨਾਲ ਸੈਂਟਰਲ ਕੈਰੈਕਟਰਸ ਉਹਨਾਂ ਨੇ ਪਲੇ ਕੀਤਾ ਉਹਦਾ, ਉਹਨਾਂ ਨੇ, ਮੈਨੂੰ ਲੱਗਦਾ ਮੇਰੀ ਪਰਫਾਰਮੈਂਸ ਉਹਨਾਂ ਦੇ ਕਰਕੇ ਬੈਟਰ ਹੋਈ।
ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਜਿਵੇਂ ਹੁਣ ਇੰਨੇ ਕਾਮੇਡੀਅਨ ਇਕੱਠੇ ਹੋ ਗਏ ਤਾਂ ਮਤਲਬ ਉੱਥੇ ਸੈੱਟ ਤੇ ਮਹਿਫਿਲ ਲੱਗਦੀ ਹੁੰਦੀ ਸੀ, ਅੱਜ ਤੇਰੀ ਵਾਰੀ ਹੈ, ਅੱਜ ਤੇਰੀ ਵਾਰੀ ਹੈ, ਐਦਾਂ ਹੁੰਦਾ ਸੀ?
ਇਹ ਤਾਂ ਤੁਸੀਂ ਦੱਸੋ, ਮਹਿਫਿਲ ਲੱਗਦੀ ਸੀ?
ਹਾਂ, ਮੈਂ ਬਹੁਤ ਮਹਿਫਲ ਲੱਗਦੀ ਸੀਗੀ,
ਹਾਂ।
ਕੋਈ ਮਹਿਫਿਲ ਨਹੀਂ ਲੱਗਦੀ ਸੀ, ਇਹ ਟਾਈਮ ਹੀ ਨਹੀਂ ਰਹਿੰਦਾ ਸੀ ਹੈ।
ਹਨਾ।
ਅੱਛਾ,
ਅਰੇ 17 ਡੇਜ਼ ਤਾਂ ਸਰ ਨੇ ਫਿਲਮ ਫਿਨਿਸ਼ ਕੀਤੀ, ਤੁਸੀਂ ਸੋਚੋ।
ਕੀ ਬਾਤ ਹੈ।
ਹਾਂ, ਐਂਡ ਪ੍ਰੋਪਰ ਫੋਕਸ ਨਾਲ ਸਰ ਨੇ ਫਿਲਮ।
ਨਹੀਂ, ਉਹ ਮੇਰੇ ਕੋਲ ਰਿਕਾਰਡਡ ਹੈਗੇ ਨੇ ਜਿਹੜੇ ਅਸੀਂ ਸਾਰਿਆਂ ਨੇ ਮਿਲ ਕੇ ਚਮਕੀਲੇ ਦੇ ਗਾਣੇ ਗਾਏ ਨੇ ਉੱਥੇ,
ਅੱਛਾ, ਚਮਕੀਲੇ ਦੇ ਗਾਣੇ ਵੀ ਚੱਲੇ ਆ ਸੈੱਟ ਤੇ ਹੈਂ?
ਸਭ ਕੁਝ ਚੱਲਦਾ ਸੀਗਾ। ਇਹ ਆਪਾਂ ਤੁਹਾਨੂੰ ਕਦੇ ਮੈਨੂੰ ਇਹ ਦੱਸੋ, ਇਹ ਸ਼ਿਕਾਇਤ ਕਰਨ ਲੱਗ ਜਾਂਦੇ ਨੇ, ਤੁਹਾਨੂੰ ਕਦੇ ਇਹ ਦੱਸੋ ਵੀ ਮੈਂ ਕਦੇ 10 ਵਜੇ ਤੋਂ ਬਾਅਦ ਸ਼ੂਟ ਕੀਤਾ,
ਕੀ ਬਾਤ ਹੈ। ਹੂੰ
ਨਹੀਂ ਨਹੀਂ ਨਹੀਂ, ਹੈਗਾ
9 ਵਜੇ ਤੋਂ ਪਹਿਲਾਂ ਕਦੇ ਸ਼ੂਟ ਕੀਤਾ?
ਹੂੰ।
ਮੈਂ ਆਪਣੇ ਟਾਈਮ ਤੇ ਬੁਲਾ ਕੇ ਟਾਈਮ ਤੇ ਤੁਹਾਨੂੰ ਛੱਡ ਦਿੰਦਾ, ਹੋਰ ਦੱਸ ਕੀ।
ਨਹੀਂ ਨਹੀਂ, ਹਾਂ ਹਾਂ, ਨਹੀਂ, ਮੈਂ ਤਾਰੀਫ ਹੀ ਕਰ ਰਿਹਾ ਸੀ ਯਾਰ।
ਹਾਂਜੀ
ਮੈਂ ਕਹਿ ਰਿਹਾ ਸੀ ਨਾ 17 ਡੇਜ਼ ਤੋਂ ਪੂਰੀ ਫਿਲਮ ਖਤਮ ਕੀਤੀ, ਤੇ ਮੈਂ ਤਾਰੀਫ ਨਹੀਂ ਕਰ ਰਿਹਾ ਤੁਹਾਡੀ, ਮੈਂ ਸ਼ਵੇਤਾ ਦੀ ਕਸਮ ਖਾ ਰਿਹਾ ਹੈ।
ਯਾਰ ਠੀਕ ਹੈ, ਕਹਿੰਦਾ ਟਾਈਮ ਨਹੀਂ ਦਿੰਦੇ, ਲੈ ਦੱਸੋ ਹੁਣ।
ਦੇਖੋ ਜ਼ਿੰਦਾ ਹੈ ਤੇ ਕਸਮ ਸਹੀ ਸੀ ਹੈ।
ਓਹ ਨਹੀਂ ਨਹੀਂ, ਚਲੋ ਅੱਛਾ, ਚਮਕੀਲੇ ਦੇ ਗਾਣੇ ਗਾਉਂਦਾ ਕੌਣ ਸੀ?
ਹਾਂ,
ਸਾਰੇ ਰਲ ਕੇ, ਕਿਉਂਕਿ ਗਾਣਾ ਤਾਂ ਕਿਸੇ ਨੂੰ ਵੀ ਨਹੀਂ ਆਉਂਦਾ।
ਹਾਂ
ਹਰਦੀਪ, ਅਸੀਂ ਹਰਦੀਪ ਭਾਜੀ ਸਾਨੂੰ ਅੱਗੇ ਚੱਲ ਪੈਂਦੇ ਸੀਗੇ, ਹਨਾ, ਅਸੀਂ ਪਿੱਛੇ ਕੋਰਸ ਤੇ ਹੋ ਜਾਂਦੇ ਸੀਗੇ, ਦੇ ਤੇਰੇ
ਇਹ ਪਾਣੀ ਫੋਟੋ ਮੈਂ
ਹਾਂ,
ਦੀ ਲੈ ਤੇਰੇ ਦੀ।
ਮੈਂ ਤਾਂ ਇਹੀ ਕਰਦਾ ਸੀ।
ਕੀ ਬਾਤ ਹੈ।
ਹਰਦੀਪ ਸਰ ਜੋ ਹੈ ਉਹ ਗਾਣਾ
ਹੂੰ।
ਹਾਂ, ਉਹ ਚੱਕ
ਮਤਲਬ ਬਿਲਕੁਲ ਬਹੁਤ ਸਟਾਈਲ ਚ ਕਰਦੇ ਸੀ। ਵਾਹ,
ਅੱਛਾ,
ਦਿੰਦੇ ਨੇ ਫੱਟੇ।
ਹਾਂ
ਉਹ ਐਕਚੁਅਲੀ ਕੀ ਹੈ ਨਾ, ਉਹਨਾਂ ਨੂੰ ਪੁਰਾਣੇ ਗਾਣੇ ਬਹੁਤ ਜ਼ਿਆਦਾ ਆਉਂਦੇ ਨੇ।
ਕੀ ਬਾਤ ਹੈ।
ਉਹ ਭੰਡਾਰ ਹੈ ਇੱਕ ਪੁਰਾਣੇ ਗਾਣੇ ਦਾ, ਇਕੱਲੇ ਚਮਕੀਲੇ ਦੇ ਨਹੀਂ, ਹੋਰ ਵੀ ਮਤਲਬ ਮੁਹੰਮਦ ਸਦੀਕ ਸਾਹਿਬ, ਹੈ ਨਾ, ਤੇ ਆਪਣਾ ਦੀਦਾਰ ਸੰਧੂ ਸਾਹਿਬ ਦੇ ਬਹੁਤ ਮਤਲਬ ਜਿਹੜੇ ਪੁਰਾਣੇ ਗਾਣੇ ਜਿੰਨੇ ਵੀ ਹੈਗੇ ਨੇ, ਹਨਾ, ਸੁਰਜ਼ੂਰ ਸਿਕੰਦਰ ਤੋਂ ਲਾ ਕੇ ਉਹ ਸ਼ੁਰੂ ਕਰ ਲੈਂਦੇ ਸੀ।
ਹੂੰ ਹੂੰ ਹੂੰ।
ਪਿੱਛੇ ਸੀ ਕੋਰਸ ਵਾਲੇ ਸੀ ਹੈਗੇ ਸੀ, ਸਾਨੂੰ
ਹਾਂ
ਕੋਰਸ ਵਾਲੇ ਤੁਸੀਂ ਸਾਰੇ ਸੀ,
ਕੋਰਸ ਹੀ ਆਉਂਦਾ ਸੀਗਾ। ਹਾਂ,
ਹਾਂ,
ਕੀ ਬਾਤ ਹੈ। ਅੱਛਾ ਆਰਿਆ ਸਰ, ਜਦੋਂ ਤੁਸੀਂ ਫਿਲਮਾਂ ਕੀਤੀਆਂ ਪਹਿਲਾਂ, ਫਿਰ ਤੁਸੀਂ ਸਟੈਂਡ ਅਪ ਕਾਮੇਡੀ ਸ਼ੁਰੂ ਕੀਤੀ, ਤਾਂ ਮਤਲਬ ਇਹ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕਿ ਹਾਂ ਯਾਰ, ਮੈਂ ਸਟੈਂਡ ਅਪ ਕਾਮੇਡੀ ਵੀ ਕਰ ਸਕਦਾ, ਕਿਉਂਕਿ ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ।
ਜੀ ਮੈਮ, ਜੀ ਮੈਮ, ਜੀ। ਐਕਚੁਅਲੀ ਕੀ ਹੋਇਆ, ਮੈਂ ਕਾਫੀ ਟਾਈਮ ਤੋਂ ਇਹੋ ਜਿਹੀ ਫਿਲਮਾਂ ਕਰ ਰਿਹਾ ਸੀ ਹਿੰਦੀ ਸਿਨੇਮਾ ਤੋਂ, ਜਿੱਥੇ ਮੈਂ ਐਜ਼ ਐਨ ਐਕਟਰ ਕ੍ਰੀਏਟਿਵਲੀ ਮੈਂ ਖੁਸ਼ ਨਹੀਂ ਸੀ।
ਹੂੰ ਹੂੰ
ਪੰਜਾਬੀ ਸਿਨੇਮਾ ਮੈਂ ਸੋਚਿਆ ਹੋਇਆ ਸੀ ਕਿ ਯਾਰ ਮੈਂ ਉਹੀ ਫਿਲਮ ਕਰਾਂਗਾ ਜਿੱਥੇ ਮੈਨੂੰ ਖੁਸ਼ੀ ਮਿਲੇ। ਦੇਖੋ ਜੀ, ਮੈਂ ਕਾਫੀ ਟਾਈਮ ਤੋਂ ਇਹੋ ਜਿਹੀ ਫਿਲਮਾਂ ਹਿੰਦੀ ਸਿਨੇਮਾ 'ਚ ਕਰ ਰਿਹਾ ਸੀ ਜਿੱਥੇ ਮੈਂ ਐਜ਼ ਐਨ ਐਕਟਰ ਖੁਸ਼ ਨਹੀਂ ਸੀ। Yes, there was great money, but ਮੈਂ ਐਜ਼ ਐਨ ਐਕਟਰ ਮੈਂ ਕ੍ਰੀਏਟਿਵਲੀ ਖੁਸ਼ ਨਹੀਂ ਸੀ।
ਜੀ। ਹੂੰ
ਐਂਡ ਪੰਜਾਬੀ ਸਿਨੇਮਾ ਮੈਂ ਉਹੀ ਫਿਲਮ ਕਰਨਾ ਚਾਹ ਰਿਹਾ ਸੀ ਜੋ ਮੈਨੂੰ ਵਧੀਆ ਲੱਗੇ, ਕਿ ਮੈਨੂੰ ਲੱਗੇ ਹਾਂ ਯਾਰ, ਮੈਂ ਸਿਨੇਮਾ ਨੂੰ ਵੀ ਕੁਝ ਐਡ ਕਰ ਪਾ ਰਿਹਾ ਤੇ ਕ੍ਰੀਏਟਿਵਲੀ ਮੈਂ ਖੁਸ਼ ਹਾਂ।
ਹੂੰ ਹੂੰ
ਮੇਰੇ ਲਈ stand up comedy and open mics ਪਹਿਲੇ ਮੈਂ ਕੀਤਾ ਸੀ ਕਾਫੀ ਜ਼ਿਆਦਾ, ਆਲਮੋਸਟ 1-1.5 ਸਾਲ ਕੀਤਾ।
ਹੂੰ
ਉੱਥੇ ਮੇਰੇ ਲਈ ਐ ਸੀ ਕਿ ਯਾਰ, ਮੈਂ ਜਦੋਂ ਗਿਆ ਤੇ ਮੈਂ ਜੋਕ ਟਰਾਈ ਕੀਤੇ ਤੇ ਆਡੀਅੰਸ ਦਾ ਮੈਨੂੰ ਇਨਸਟੈਂਟ ਗ੍ਰੈਟੀਫਿਕੇਸ਼ਨ ਮਿਲਿਆ, ਉਹ ਤਾਲੀਆਂ ਮਿਲੀ।
ਹੂੰ ਜੀ।
ਤੇ ਜਦੋਂ ਤਾਲੀਆਂ ਮਿਲੀ, ਉਹ ਐਕਟਰ ਦੀ ਰੂਹ ਜੋ ਹੁੰਦੀ ਨਾ, ਉਹ ਖੁਸ਼ ਹੋ ਗਈ।
ਹੂੰ ਹੂੰ ਬਿਲਕੁਲ।
ਜਦੋਂ ਉਹ ਖੁਸ਼ ਹੋਈ ਤੇ ਮੈਂ ਸਿਰਫ ਉਹ ਗ੍ਰੈਟੀਫਿਕੇਸ਼ਨ, ਉਹ ਤਾਲੀਆਂ ਦੇ ਲਈ ਵਾਪਸ ਜਾਂਦਾ ਰਿਹਾ, ਵਾਪਸ ਜਾਂਦਾ ਰਿਹਾ, ਵਾਪਸ ਜਾਂਦਾ ਰਿਹਾ। ਤੇ ਉੱਥੇ ਮੇਰੀ ਆਡੀਅੰਸ ਨੂੰ ਮੈਨੂੰ ਬਹੁਤ ਪਿਆਰ ਦਿੱਤਾ ਐਂਡ ਅੱਜ ਮੈਂ ਸਟੈਂਡ ਅਪ ਵੀ ਕਰ ਰਿਹਾ।
ਕਿਆ ਬਾਤ ਹੈ! ਤਾਂ ਮਤਲਬ ਕਿ ਕਹਿ ਲਓ ਕਿ ਇੱਕ ਆਰਟਿਸਟ ਜਿਹਨੂੰ ਪੈਸਾ ਵਾਧੂ ਮਿਲ ਰਿਹਾ, ਬਟ ਉਹ ਜਿਹੜੀ ਇੱਕ ਤਾਰੀਫ ਦਾ ਭੁੱਖਾ ਹੈ, ਹਨਾ, ਉਹਦੇ ਲਈ ਤੁਸੀਂ ਉਹ ਚੀਜ਼ ਸ਼ੁਰੂ ਕੀਤੀ। ਕਿਆ ਬਾਤ ਹੈ!
ਬਿਲਕੁਲ ਬਿਲਕੁਲ।
ਅੱਛਾ ਸਰ, ਤੁਸੀਂ ਜਿਵੇਂ ਹਿੰਦੀ 'ਚ ਕੰਮ ਕੀਤਾ, ਪੰਜਾਬੀ 'ਚ ਕੰਮ ਕੀਤਾ, ਕਦੇ ਇਹ ਚੀਜ਼ ਲੱਗੀ ਕਿ ਤੁਸੀਂ ਸੀਰੀਅਲ ਵੀ ਕੀਤੇ, ਰਾਈਟ?
ਜੀ।
ਹਨਾ, ਤਾਂ ਹਾਂਜੀ, ਇੱਕ ਤੁਸੀਂ ਕਰ ਰਹੇ ਹੋ, I think negative character ਆ ਉਹਦੇ 'ਚ ਤੁਹਾਡਾ, ਹਨਾ?
ਮੈਂ ਹੁਣ ਵੀ ਕਰ ਰਿਹਾ, ਇੱਕ ਜ਼ੀ ਟੀਵੀ ਦਾ ਸ਼ੋਅ ਕਰ ਰਿਹਾ। ਜੀ ਜੀ।
ਹਾਂ, ਮੈਨੂੰ ਯਾਦ ਹੈ, <laughs> ਮੈਂ ਵੇਖਿਆ ਸੀ। ਸੋ ਜਦੋਂ ਤੁਸੀਂ ਇਸ ਤਰ੍ਹਾਂ ਐਕਟ ਕਰਦੇ ਹੋ, ਹਨਾ, ਤਾਂ ਪੰਜਾਬੀ ਇੰਡਸਟਰੀ ਹੋ ਗਈ, ਹਿੰਦੀ ਇੰਡਸਟਰੀ ਹੋ ਗਈ, ਅਕਸਰ ਅਸੀਂ ਲੋਕ ਕਹਿੰਦੇ ਨੇ ਕਿ ਹਿੰਦੀ ਇੰਡਸਟਰੀ 'ਚ ਇਸ ਤਰ੍ਹਾਂ ਹੁੰਦਾ, ਪੰਜਾਬੀ ਇੰਡਸਟਰੀ 'ਚ ਹੁੰਦਾ, ਇੱਕ ਸਿਮਿਲੈਰਿਟੀ ਜੋ ਇਹਨਾਂ ਨੂੰ ਮਰਜ ਕਰਦੀ ਹੈ ਦੋਵੇਂ ਇੰਡਸਟਰੀਜ਼ ਨੂੰ?
ਮੇਰੇ ਲਈ ਮੈਂਨੇ ਕਦੇ ਵੀ ਕੋਈ ਵੀ ਇੰਡਸਟਰੀ ਨੂੰ ਇਸ ਤਰੀਕੇ ਨਾਲ ਨਹੀਂ ਵੇਖਿਆ ਕਿ ਯਾਰ, ਇਹ ਟੀਵੀ ਹੈ ਕਿ ਇਹ ਪੰਜਾਬੀ ਸਿਨੇਮਾ ਹੈ ਤੇ ਇਹ ਹਿੰਦੀ ਸਿਨੇਮਾ ਹੈ ਜਾਂ ਇਹ ਫਿਲਹਾਲ ਉਹ ਸਿਨੇਮਾ ਹੈ। ਮੇਰੇ ਲਈ ਕੈਮਰੇ ਦੇ ਸਾਹਮਣੇ ਐਕਟਿੰਗ ਕਰਨਾ ਬੇਸਿਕਲੀ ਇਹੀ ਸਭ ਤੋਂ ਜ਼ਿਆਦਾ ਲੱਕੀ ਚੀਜ਼ ਹੈ।
ਹੂੰ
ਮੈਂ ਇਸ ਨੂੰ ਮੈਂ ਜੈਨੂਇਨਲੀ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦਾ ਕਿ ਮੈਨੂੰ ਇਹ ਮੌਕਾ ਮਿਲਦਾ ਹੈ, ਕਿਉਂਕਿ ਦੇਖੋ, ਮੇਰੇ ਲਈ ਇਹ ਤਾਂ ਨਹੀਂ ਹੈ ਕਿ ਠੀਕ ਹੈ, ਮੈਂ ਰਾਜ ਬੱਬਰ ਸਾਹਿਬ ਦਾ ਬੇਟਾ ਹਾਂ ਤੇ God has been very kind, ਮੇਰੇ ਕੋਲ ਇੱਕ ਬਲੈਸਡ ਫੈਮਿਲੀ, ਬਟ ਐਸਾ ਨਹੀਂ ਮੈਂ ਕਦੇ ਪਾਪਾ ਨੂੰ ਕਿਹਾ ਕਿ ਤੁਸੀਂ ਮੇਰੇ ਲਈ ਫਿਲਮ ਬਣਾਓ, ਇਹ ਪੰਜਾਬੀ ਇੰਡਸਟਰੀ 'ਚ ਮੇਰੇ ਲਈ ਫਿਲਮ ਬਣਾਓ।
ਹੂੰ ਹੂੰ ਹੂੰ
ਵਾਰੀ ਵਾਰੀ ਲੋਕਾਂ ਨੇ ਹਮੇਸ਼ਾ ਆ ਕੇ ਮੈਨੂੰ ਕੰਮ ਦਿੰਦਾ ਹੈ ਤੇ ਮੈਨੂੰ ਅੱਜ ਵੀ ਮਿਲ ਰਿਹਾ ਹੈ ਕੰਮ। ਇਹ ਫਿਲਮ ਹੈ, ਇਸ ਤੋਂ ਇਲਾਵਾ ਵੀ ਕੁਝ ਦੋ ਤਿੰਨ ਫਿਲਮਾਂ ਕਰ ਰਿਹਾ। ਐਂਡ ਕਿਉਂ ਹੈ? ਕਿਉਂਕਿ ਯਾਰ, ਮੈਂ ਕਿਤੇ ਨਾ ਕਿਤੇ ਕੁਛ ਨਾ ਕੁਛ ਤੇ ਸਹੀ ਕਰ ਰਿਹਾ ਹੋਵਾਂਗਾ, ਜਾਂ ਤੇ ਦੁਆਏਂ ਹੈ, ਰੱਬ ਦੀ ਮਿਹਰ ਹੈ, ਇਹੀ ਕਰਕੇ ਹੋ ਸਕਦਾ ਹੈ, ਹੋਰ ਕੋਈ ਕਾਰਨ ਤਾਂ ਹੋ ਨਹੀਂ ਸਕਦਾ।
ਹੂੰ ਹੂੰ ਜੀ। ਹੂੰ
ਤੇ ਮੇਰੇ ਲਈ ਸਿਰਫ ਉਹੀ ਚੀਜ਼ ਇੰਪੋਰਟੈਂਟ ਹੈ। ਯੈਸ, ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਹੋ, ਕੋਈ ਵੀ ਸਿਨੇਮਾ 'ਚ ਕਰ ਰਹੇ ਹੋ, ਟੀਵੀ ਕਰ ਰਹੇ ਹੋ, ਤੁਹਾਡਾ ਇੰਨਾ ਵਧੀਆ ਰਿਆਜ਼ ਹੋ ਜਾਂਦਾ ਹੈ ਕਿ ਤੁਸੀਂ ਆਪਣੀ ਬਾਡੀ, ਆਪਣੇ ਟੂਲਸ, ਆਪਣੇ ਐਕਸਪ੍ਰੈਸ਼ਨਸ ਨੂੰ ਲੈ ਕੇ ਹੋਰ ਬੈਟਰ ਹੋ ਜਾਂਦੇ ਹੋ।
ਹਾਂਜੀ। ਹੂੰ
I feel that.
ਹੂੰ ਕਿਆ ਬਾਤ ਹੈ! ਤਾਂ ਅੱਛਾ, ਇੱਕ ਮੈਂ ਨਾ
ਕਿੰਨਾ ਸੰਜੀਦਾ ਆਨਸਰ ਦਿੱਤਾ ਸਰ ਮੈਂ ਹੈ ਤੁਸੀਂ ਸਰ।
ਇੰਨਾ ਸੰਜੀਦਾ ਨਹੀਂ ਚਾਹੀਦਾ, ਥੋੜਾ ਹਲਕਾ ਚਾਹੀਦਾ।
ਹਾਂ, ਮੈਨੂੰ ਉਹੀ ਲੱਗਿਆ, ਮੈਂ ਲੱਗਿਆ ਯਾਰ, Arya Babbar ਤੂੰ ਯਾਰ ਇੰਨਾ ਮੈਚੁਰ ਸਾਊਂਡ ਕਰ ਰਿਹਾ ਹੈ।
ਹਾਂ, ਚਾਹੀਦਾ ਨਹੀਂ ਹੈ।
ਹੈਂ?
So serious.
ਸੋ ਸੀਰੀਅਸ,
ਦੇਖੋ, ਉਹ ਵੀ ਹੈ ਮੇਰੇ ਅੰਦਰ, ਮੈਂ
I know.
ਕਿਆ ਬਾਤ ਹੈ!
ਸੀਰੀਅਸ ਸਟੈਂਡ ਅਪ ਵੀ ਕਰ ਸਕਦਾ।
ਚਲੋ, ਇਹਦੀ ਵੀ ਅਸੀਂ ਵੇਟ ਕਰਾਂਗੇ ਹੁਣ, ਹੈ ਨਾ?
ਹਾਂ, ਹੁਣ ਤਾਂ ਅਸੀਂ ਸਿਟ ਡਾਊਨ ਕਰ ਰਹੇ ਨੇ। ਹਾਂ,
ਅੱਛਾ, ਇੱਕ ਚੀਜ਼ ਹੋਰ ਜੋ ਮੈਂ ਤੁਹਾਨੂੰ ਕੰਪਲੀਮੈਂਟ ਦੇਣਾ ਚਾਹਾਂਗੀ, ਇਹ ਡਾਇਰੈਕਟਰ ਤੇ ਐਕਟਰ ਦੀ ਤੁਹਾਡੀ ਨਾ ਆਪਸ 'ਚ ਕੈਮਿਸਟਰੀ ਬਹੁਤ ਵਧੀਆ ਦੋਵਾਂ ਦੀ।
ਹਾਂ, ਸੋਚੋ, ਹੀਰੋਇਨ ਵਿੱਚ ਬੈਠੀ ਹੈ, ਐਸੀ ਕੈਮਿਸਟਰੀ ਬਾਰੇ ਕਿਹਨੇ ਨਹੀਂ ਦੱਸਿਆ? ਐਕਟਰ ਔਰ ਡਾਇਰੈਕਟਰ ਦੀ ਕੈਮਿਸਟਰੀ। ਸ਼ਵੇਤਾ is like
ਮੈਂ ਕਹਾ ਹੂੰ।
मैं भी हूँ बीच में।
ਨਹੀਂ ਵਾਲਾ, ਮੇਰੀ ਕੈਮਿਸਟਰੀ ਹੀਰੋ ਦੇ ਨਾਲ ਵਧੀਆ ਹੋਣੀ ਚਾਹੀਦੀ ਹੈ, ਮੇਰੇ ਡਾਇਰੈਕਟਰ ਦੀ ਆ। ਨਹੀਂ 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 ਨਾ, ਕਿਉਂਕਿ ਇਹ ਵੱਡੇ ਸਰਪੰਚ ਹੈ।
ਓ ਨਹੀਂ, ਭਰਾਵਾਂ ਵਾਲੀ ਹੈ।
ਹਾਂ ਕਿ ਭਾਈ ਯਾਰ, ਤੂੰ ਐਕਸਪਲੇਨ ਕਰ ਰਹੀ ਹੈ ਬੇਚਾਰੀ, ਹੋਰ ਕੋਈ ਗੱਲ ਨਹੀਂ ਹੈ।
ਹਾਂ।
ਹਾਂ,
ਹੈਂ? ਨਹੀਂ ਹੈ, ਕਿਉਂਕਿ ਇਹ ਵੱਡੇ ਸਰਪੰਚ ਹੈ।
ਇਹ ਛੋਟਾ ਸਰਪੰਚ, ਮਿੰਨੀ ਸਰਪੰਚ।
ਚਲ ਮਿਨੀ ਸਰਪੰਚ।
ਛੋਟਾ ਠੀਕ ਸੀ ਸਰ, ਮਿੰਨੀ ਸਰ।
ਨਹੀਂ, ਮਿੰਨੀ। ਵੱਡੀਆਂ ਬੱਸਾਂ, ਮਿੰਨੀ ਬੱਸਾਂ, ਵੱਡੇ ਸਰਪੰਚ, ਮਿੰਨੀ ਸਰਪੰਚ।
ਹਾਂ,
ਮੈਂ ਕੁਝ ਨਹੀਂ
ਮੈਂ ਸਰਪੰਚ ਹੀ ਲੜਾਉਣੀ ਆ ਗੱਲ
ਪੰਚ ਚਲਾ ਲੈਂਦੇ ਆ।
हाँ, मैं ठीक है, मैं कुछ कह रहा था मैं।
ਹਾਂ, ਮੈਂ ਸਾਡੇ ਪਿੰਡ ਵੋਟ ਬਣਵਾ ਕੇ ਸਰਪੰਚ ਹੀ ਲੜਾਉਣੀ ਆ।
हाँ, मैं कर दो
ਕਿਆ ਬਾਤ ਹੈ।
ਹਾਂ,
सर, बिल्कुल ਸਰ।
ਫੀਮੇਲ ਵਾਲੀ ਜਿੰਨੀ ਵੀ VOTING ਹੋਏਗੀ, ਇਹਨਾਂ ਨੂੰ ਹੀ ਜਾਏਗੀ।
Thank you.
ਐਡਾ ਭਲਾ ਮਾਨਸ ਨਹੀਂ ਹੈ
ਇਹ ਕੁਝ ਤਾਲੀ ਨਹੀਂ ਦੇ ਰਹਾ ਮੈਂ ਇਸ ਗੱਲ ਦਾ।
ਉਹ ਵੀਰੇ, ਮੈਂ ਤਾਰੀਫ ਕੀਤੀ ਹੈ ਤੇਰੀ ਵੀ ਭਲਾ ਮਾਨਸ ਨਹੀਂ ਹੈਗਾ ਐਡਾ।
ਨਹੀਂ ਹੈ ਤੇ ਕੀ ਤਾਰੀਫ ਹੈ?
ਮੈਂ ਤਾਰੀਫ ਕੀਤੀ ਹੈ ਨਾ ਮੈਂ।
हाँ जी, कोई नहीं।
ਜੀ
ਉਹ
हाँ, बहुत तारीफ की।
ਜੀ
हाँ, thank you.
ਪੁੱਛੋ ਕੁੜੀ ਨੂੰ, ਉਹ 10 ਬੰਦੇ ਨੂੰ ਹੋਰ ਨੂੰ ਪੁੱਛ ਲਓ।
ਨਹੀਂ ਨਹੀਂ, ਤਾਰੀਫ ਸੀ।
हाँ, चलो आगे बढ़ो।
ਤਾਰੀਫ ਹੈ ਨਾ ਰਾਜੀ?
ਬਹੁਤ ਬਹੁਤ
ਹਾਂ, ਬਿਲਕੁਲ।
ਹਾਂ ਬਸ।
ਅੱਛਾ, ਤਾਰੀਫ ਤੋਂ ਮੈਨੂੰ ਯਾਦ ਆਇਆ, ਮੈਂ
ਤਾਰੀਫ ਤਾਂ ਮੈਨੂੰ ਯਾਦ ਆਇਆ।
ਹਾਂ, ਵੀ ਬੇਇੱਜ਼ਤੀ ਕਦੋਂ ਕਦੋਂ ਕਰਾਉਂਦੇ ਹੋ?
ਹਾਂ, ਤਾਰੀਫ ਤਾਂ ਮੈਨੂੰ ਯਾਦ ਆਇਆ, ਤੁਹਾਡੀ ਬੇਇੱਜ਼ਤੀ ਮੈਂ ਸੁਣੀ ਸੀ।
ਨਹੀਂ ਨਹੀਂ, ਬੇਇੱਜ਼ਤੀ ਤੇ ਨਹੀਂ ਸੁਣੀ ਸੀ, ਤਾਰੀਫ ਹੀ ਸੁਣੀ ਸੀਗੀ।
ਹਾਂ ਜੀ, thank, ਅਰੇ ਵਾਹ, thank you ma'am.
ਹਾਂ,
ਮੈਂ ਯੁਵਰਾਜ ਹੰਸ ਜੀ ਦਾ ਇੱਕ ਵਾਰੀ ਇੰਟਰਵਿਊ ਕੀਤਾ ਸੀ, ਤਾਂ ਮੈਂ ਉਹਨਾਂ ਨੂੰ ਨਾ ਫੈਨ ਮੂਮੈਂਟ ਪੁੱਛੀ ਸੀ, ਤਾਂ ਉਹ ਕਹਿੰਦੇ ਫੈਨ ਮੂਮੈਂਟ ਵੀ ਇਹੋ ਜਿਹੀ ਆ ਕਿ ਜੇ ਆਰਿਆ ਨੂੰ ਪਤਾ ਲੱਗਾ, ਉਹ ਮੈਨੂੰ ਕੁੱਟ ਹੀ ਨਾ ਦੇਵੇ।
ਹਾਂ ਹਾਂ ਹਾਂ
ਕਹਿੰਦੇ ਮੈਂ ਏਅਰਪੋਰਟ ਤੇ ਸੀਗਾ ਤੇ ਉੱਥੇ ਇੱਕ ਲੇਡੀ ਆਈ, ਉਹ ਮੈਨੂੰ ਕਹਿੰਦੀ ਕਿ ਆਰਿਆ, ਆਰਿਆ, ਆਰਿਆ। ਕਹਿੰਦੇ ਮੈਂ ਨਹੀਂ ਉਹਨੂੰ ਦੱਸਿਆ ਕਿ ਮੈਂ ਯੁਵਰਾਜ ਆ, ਮੈਂ ਆਰਿਆ ਨਹੀਂ। ਕਹਿੰਦੇ ਮੈਂ ਕਿਹਾ, "ਯੈਸ ਯੈਸ, ਆਮ ਆਰਿਆ।" ਕਹਿੰਦੇ ਉਹ ਮੈਨੂੰ ਫੋਟੋ ਕਰਾ ਕੇ ਗਈ ਹੈ ਨਾ, ਤੇ ਕਹਿੰਦੇ ਜੇ ਉਹਨੇ ਆ ਵੇਖ ਲਿਆ ਕਲਿੱਪ ਤੇ ਫਿਰ ਉਹ ਹੋ ਸਕਦਾ ਮੈਨੂੰ ਗੁੱਸਾ ਕਰੇ।
ਹਾਂ। ਨਹੀਂ, ਮੈਨੂੰ ਪਤਾ ਹੈ, ਮੈਨੂੰ ਯੂਵੀ ਨੇ ਦੱਸਿਆ ਸੀ ਯਾਰ ਅਨਮੁੱਲੇ ਤੋਂ ਬਾਅਦ। ਬਟ ਇਹ ਗੱਲ ਯੂਵੀ ਦੀ ਹੰਬਲਨੈਸ ਹੈ, ਉਹ ਕਹਿੰਦਾ ਕਿਉਂਕਿ ਮੇਰੇ ਨਾਲ ਵੀ ਇਹ ਬਹੁਤ ਹੋਇਆ ਕਿ ਲੋਕੀ ਮੈਨੂੰ ਮਿਲ ਕੇ ਕਹਿੰਦੇ, you specially ਯਾਰ ਅਨਮੁੱਲੇ ਬਾਅਦ, ਅਰੇ ਯੂਵੀ, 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 ਤੇ ਫਿਰ ਮੈਂ ਵੀ ਬਾਅਦ ਚ ਨਹੀਂ ਕਿਸੇ ਨੂੰ ਕਹਿੰਦਾ ਸੀ ਕਿ
ਹੂੰ ਹੂੰ
ਵੀ ਨਹੀਂ।
ਹਾਂਜੀ ਯੂਵੀ, ਹਾਂ, ਡੋਲੇ ਸ਼ੋਲੇ ਬਣ ਗਏ ਮੇਰੇ, ਮੈਂ ਯੂਵੀ ਹਾਂ, ਹਾਂ ਆ ਜਾ, ਨਵੀਂ ਲੁੱਕ ਹੈ ਮੇਰੀ।
ਯੂ ਕੀ ਬਾਤ ਹੈ।
ਹਾਂ,
अच्छा श्वेता, ਤੁਹਾਡੇ ਤੋਂ ਸਵਾਲ है। आपने जैसे आपकी ये डेब्यू मूवी है, तो आपके फादर का बहुत बड़ा नाम है, तो आपने हिंदी मूवी छोड़कर पंजाबी में डेब्यू करने का क्यों सोचा?
यस जी। मैंने हिंदी मूवी छोड़कर यहाँ डेब्यू करना नहीं सोचा। मेरी हिंदी मूवीज़ में भी डेब्यू हुई है।
हम्म।
इनफैक्ट मैं दो फिल्म्स कर चुकी हूँ हिंदी मूवीज में।
जी।
एक मेरी फिल्म थी कर्ज, हिमेश रेशमिया और उर्मिला मातोंडकर के साथ।
जी।
एंड दूसरी फिल्म मैंने की थी called Super Nani, which was with Sharman Joshi and Rekha ma'am.
Okay.
So Punjabi film में मेरी डेब्यू फिल्म है। bollywood में फिल्म्स कर चुकी हूँ।
जी, तो Punjabi movie मतलब ये कैसे हुआ आपका कि हाँ मुझे पंजाबी मूवी करनी है?
Yes. Because I have watched Punjabi films और मुझे बहुत अच्छी लगती हैं and the culture here, and since also I would like to mention that it's been 5-6 साल हो गए हैं that I've been listening to a lot of Punjabi music and yeah, like Jassi Gill and Neha Kakkar and all these people.
ji. oh wow.
तो बहुत मज़ा आ रहा था मुझे वो गाने सुनकर भी and all. And like मैंने पहले भी कहा, जब मैंने स्क्रिप्ट सुना, यूनिक था and I grabbed the opportunity and I was like waiting.
ਕਦੋਂ ਦਾ ਵੇਟ ਕਰ ਰਿਹਾ ਸੀ ਇਸ ਗੱਲ ਦਾ, ਸਕ੍ਰਿਪਟ ਬਹੁਤ ਵਧੀਆ ਸੀ।
No, really, really, it was unique यार, अभी सच बात है, so
ਨਾ ਨਾ
ਨਹੀਂ, ਉਹਨਾਂ ਨੇ ਸਟਾਰਟਿੰਗ 'ਚ ਇਹ ਗੱਲ ਕਹੀ ਸੀ।
yeah, कुछ अलग था, कुछ अलग था।
ਹਾਂ।
तो I jumped for the
हाँ, अलग था और कुछ तो नहीं
हाँ,
opportunity and no, अरे क्या
पता, अलग था।
नहीं नहीं मैंने पूरा सुना है,
क्या यार,
ਹਾਂ।
अच्छा, सॉरी।
और मैंने पंजाबी में थोड़ा नरेट की, मैंने हिंदी में नरेट की थी।
हाँ, वाओ
हाँ, obviously.
हाँ हाँ,
Wow sir, ਕਿੰਨੇ ਘੰਟੇ ਚੱਲੀ narration?
What wow? Hello, excuse me.
सिर्फ 40 minute.
Hello, excuse me, questions to
हाँ,
ਜੀ
me. Can I complete?
oh sorry ma'am, yes ma'am, sorry ma'am, continue
हाँ, sorry sorry sorry,
ਜੀ
नहीं, आप नहीं Sir, आप बोल सकते हैं, you please.
ma'am. ਅੱਛਾ ਮੈਮ, ਚਲੋ ਯਾਰ, ਹੈ ਸੋਚੋ
ਜੀ।
No, but genuinely I really like everything about it.
ਹੁਣ ਤੂੰ ਆਪ ਚੁੱਪ ਹੋ ਗਈ। ਅੱਛਾ
ਤੂੰ ਚੁੱਪ ਕਰ ਨਾ ਯਾਰ, ਹੁਣ ਬੋਲ।
ਅੱਛਾ, ਸੌਰੀ ਯਾਰ,
Mic निकाल लेंगे इनका प्लीज.
ਮੈਂ ਚੁੱਪ ਹੋ ਗਿਆ ਹੁਣ।
<laughs>
ਉਹ ਫਿਰ ਵੀ ਨਹੀਂ ਚੁੱਪ ਹੋਣਾ, ਇਹਦੇ ਚੇਪੀ ਲਾਉਣੀ ਪਊ।
No. Okay, shoo.
ਅੱਛਾ ਚਲੋ।
ਇੱਕ ਨਾ ਮੂੰਹ ਤੇ ਲਾਉਣ ਵਾਸਤੇ ਨਾ ਜੇ ਅੱਗੇ ਤੋਂ ਆਪਾਂ ਇੱਕ ਚੇਪੀ ਰੱਖਣੀ ਹੈ, ਠੀਕ ਹੈ, ਉਹਦਾ ਕੁਐਸਚਨ ਖਤਮ ਹੋਇਆ, ਆਪਾਂ ਉਹਦੇ ਮੂੰਹ ਤੇ ਲਾ ਦਿਆ ਕਰਨੀ ਹੈ, ਉਹਦਾ ਜਦੋਂ ਉਹਦਾ ਕੁਐਸਚਨ ਦੁਬਾਰਾ ਆਇਆ ਉਦੋਂ ਪੱਟ ਲਿਆ ਕਰਨੀ ਹੈ, ਠੀਕ ਹੈ।
ਨੋ ਯਾਰ।
ਮੈਂ ਚੁੱਪ ਹਾਂ, ਮੈਂ ਚੁੱਪ, ਪ੍ਰੋਮਿਸ ਐਦੀ ਸੋ। ਹਾਂ
ਜੀ ਸ਼ਵੇਤਾ, ਕੰਟੀਨਿਊ।
अच्छा. So yeah, basically overall.
ਪਿੱਛੇ ਹੋ ਗਈ, ਪਿੱਛੇ ਹੋ ਗਈ, ਚੁੱਪ ਹੋ ਗਈ। ਹਾਂ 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 ਹਾਂ, ਹੁਣ ਕੰਟੀਨਿਊ।
ਜੀ।
<laughs> Sorry.
ਦੇਖੋ, ਮੈਂ ਸੀਲਿੰਗ ਦੇਖ ਰਿਹਾ, ਮੈਂ ਚੁੱਪ ਹਾਂ।
Oh, see again you're talking.
ਜੀ।
Basically, <clears throat> so like I said, मुझे गाने वाने सुन के भी बहुत मजा आया and I really like the culture, the humbleness of the people over here. And I have, like I said before, पिक्चरें देखी भी है मैंने पंजाबी की, तो the way they made it, the family oriented films and comedy films and action films and all.
ਜੀ।
So I really liked it, and if I got an opportunity that I did, I really jumped onto it and I was like, yes, I'm going to do this. That's how I, and yeah, High Court से green signal मिला, as he said, <laughs> so I was like more in for it.
ਕੀ ਬਾਤ ਹੈ। ਅੱਛਾ ਜੀ। ਹਾਂ,
So that.
ਸੋ ਹੁਣ ਆਰਿਆ ਸਾਨੂੰ ਦੱਸਣਗੇ ਸੀਲਿੰਗ ਸਹੀ ਨੇ।
ਬਹੁਤ ਸੀਲਿੰਗ, ਮੇਰੀ ਗਰਦਨ ਅਟਕ ਗਈ ਹੈ।
No, now it's your turn.
ਹੁਣ ਇਹਦੀ ਚੇਪੀ ਖੋਲ ਲਓ।
You can answer. She's asking you.
ਨਹੀਂ, ਆ ਹੀ ਨਹੀਂ ਰਹੀ ਥੱਲੇ, ਮੈਂ ਕੀ ਕਰਾਂ? ਸਿਮਰਨ ਜੀ, ਤੁਸੀਂ ਮੈਨੂੰ ਬੁਲਾਓ ਥੱਲੇ।
ਹਾਂ, ਅਰੇ ਸਰ ਆ
ਆ ਜਾ। ਹਾਂ, ਆ ਗਿਆ। ਹਾਂ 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 ਸਰ, ਹਾਂ ਜੀ, ਦੱਸੋ।
<laughs>
ਸੋ ਜੀ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ।
ਬਸ ਹੋ ਗਿਆ? ਲੈ ਯਾਰ, ਮੈਂ ਇੰਜੋਏ ਕਰ ਰਿਹਾ ਸੀ, ਮੈਂ ਸੀਲਿੰਗ ਕੀ ਵੇਖੀ, ਤੁਸੀਂ ਨਿਕਲ ਗਏ। ਇਹ ਕੋਈ ਗੱਲ ਹੋਈ ਹੈ?
ਨਹੀਂ ਨਹੀਂ, ਦੇਖੋ ਹੁਣ ਅੱਗੋਂ ਵੀ ਇਸ਼ਾਰੇ ਹੋ ਰਹੇ ਆ ਨਾ ਬਹੁਤ ਜ਼ਿਆਦਾ।
ਅਰੇ ਇਸ਼ਾਰੇ ਤਾਂ ਹੁੰਦੇ ਰਹਿੰਦੇ ਮੈਡਮ।
ਚਲੋ thank you ਰਾਜੇ, ਜਿਉਂਦੇ ਰਹੋ ਤੁਸੀਂ, ਬਹੁਤ ਸੋਹਣਾ ਜੀ।
ਨਹੀਂ ਨਹੀਂ, ਐਨੀ ਵੀ ਨਹੀਂ ਕਾਹਲੀ ਸੀਗੀ।
ਅੱਛਾ, ਇੰਨੀ ਗੱਲ ਸੀਗੀ, ਮੈਂ ਕਿਤੇ ਸਤਿ ਸ੍ਰੀ ਅਕਾਲ ਹੁਣੇ ਕਰਕੇ ਨਿਬੇੜ ਦੇਣਾ ਕੰਮ।
ਅੱਛਾ, ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਹੇ ਸਿਰੀ ਵੇ ਸਿਰੀ ਲਈ ਇੱਕ ਖਾਸ ਅਪੀਲ ਤੁਹਾਡੇ ਤਿੰਨਾਂ ਵੱਲੋਂ।
ਹਾਂਜੀ ਹਾਂ, ਮੈਂ ਬਹੁਤ ਸਾਰਿਆਂ ਨੂੰ ਮੈਂ ਕਰਦਾ ਐਤਕੀ ਕਰਦਾ।
ਅੱਛਾ, ਮੈਂ ਬਸ ਇੱਕੋ ਹੀ ਚੀਜ਼ ਕਹਿਣਾ ਚਾਹਾਂਗਾ ਕਿ ਹੇ ਸਿਰੀ ਵੇ ਸਿਰੀ ਸਾਡੀ ਫਿਲਮ ਆ ਰਹੀ ਹੈ। ਤੁਸੀਂ ਸਾਰਿਆਂ ਨੇ ਟ੍ਰੇਲਰ ਨੂੰ ਬਹੁਤ ਪਿਆਰ ਦਿੰਦਾ ਹੈ ਐਂਡ ਅਵਤਾਰ ਸਿੰਘ ਸਾਹਿਬ ਐਂਡ ਅਮਨ ਸਿੱਧੂ, ਜੋ ਆਪਣਾ ਰਾਈਟਰ ਵੀ ਹੈਗਾ, ਆਪਣਾ ਡਾਇਲੋਗ ਸਕਰੀਨ ਪਲੇ ਉਹਨੇ ਬਣਾਇਆ, ਤੇ ਅਸੀਂ ਸਾਰਿਆਂ ਦੀ ਕੋਸ਼ਿਸ਼ ਹੈ ਇੱਕ ਨਵਾਂ ਕਨਸੈਪਟ ਤੁਹਾਡੇ ਲਈ ਲੈ ਕੇ ਆਏ। ਅਨੀਤਾ ਮੈਮ, ਹਰਦੀਪ ਸਰ ਸੀਰੀ ਪਲੇ ਕਰ ਰਹੇ ਹੈ ਇਸ ਫਿਲਮ 'ਚ ਤੇ ਮੈਨੂੰ ਮੌਕਾ ਮਿਲਿਆ ਹੈ, ਸ਼ਵੇਤਾ ਨੂੰ ਮੌਕਾ ਮਿਲਿਆ ਇਸ ਫਿਲਮ 'ਚ ਬਹੁਤ ਵਧੀਆ ਰੋਲ ਕਰਨ ਦਾ। ਐਂਡ ਪੂਰੀ ਫਿਲਮ ਜੋ ਹੈ ਉਹ ਇੱਕ ਫੈਮਿਲੀ ਫਿਲਮ ਹੈ, ਤੁਸੀਂ ਸਾਰੇ ਜਾ ਕੇ ਦੇਖ ਸਕਦੇ ਹੋ। ਯੈਸ, NRI audience connect ਕਰੇ, ਬਟ ਉਹਦੇ ਨਾਲ ਨਾਲ ਸਾਡੇ ਪੰਜਾਬ ਦਾ ਜੋ ਪਿੰਡ ਹੈ, ਪੰਜਾਬ ਦਾ ਜੋ ਯੂਥ ਹੈ, ਉਹ ਵੀ ਇਸ ਫਿਲਮ ਦੇ ਨਾਲ ਕਨੈਕਟ ਕਰ ਸਕਦਾ ਹੈ ਕਿ ਇੱਕ ਨਵਾਂ ਬਿਲਕੁਲ ਨਿਊ ਟਾਈਪ ਦਾ ਕਨਸੈਪਟ ਤੁਹਾਡੇ ਲਈ ਲੈ ਕੇ ਆ ਰਿਹਾ। ਤੇ ਪਲੀਜ਼ ਤੁਸੀਂ ਜਾਓ, ਇਸ ਫਿਲਮ ਨੂੰ ਦੇਖੋ ਐਂਡ ਸਾਨੂੰ ਦੱਸੋ ਪਲੀਜ਼ ਕਿਵੇਂ ਲੱਗਦੀ।
ਓਕੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਸੋ ਜੀ, thank you ਸੋ ਮਚ ਜੀ। ਸੋ ਜੀ, ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।